ਜੋਸ਼ੀ ਸਾਹਿਬ, ਕੀ ਮੋਟਿਵ ਹੈ ਜੀ ਪ੍ਰੈਸ ਕਾਨਫਰੰਸ ਦਾ ਜੀ?
ਪਹਿਲਾਂ ਤਾਂ ਸਭ ਨੂੰ ਪਹਿਲਾਂ ਰਾਧੇ ਰਾਧੇ। ਤੁਹਾਡਾ ਸਾਰੇ ਦਾ, ਮਿੱਤਰਾਂ ਦਾ, ਮੀਡੀਆ ਦਾ ਇੰਨੇ ਸ਼ਾਰਟ ਨੋਟਿਸ ਤੇ ਸੱਦੇ ਤੇ ਆਉਣ ਦਾ ਪਹਿਲਾਂ ਧੰਨਵਾਦ ਕਰਦਾ ਜੀ। ਅੱਜ ਦਾ ਸਾਡਾ ਜਿਹੜਾ ਮੋਟਿਵ ਹੈ, ਉਹ ਹੈਗਾ ਸਾਡਾ ਅੱਜ ਇੱਕ ਟਰਸਟ, ਧਿਆਨ ਟਰਸਟ ਖੰਨਾ, ਉਹਦੀ ਗਵਰਨਿੰਗ ਕਮੇਟੀ ਅਸੀਂ ਅਨਾਉਂਸ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਲਗਭਗ ਇੱਕ ਜਿਹੜਾ ਸਾਡਾ ਟੀਚਾ ਹੈਗਾ ਪੰਜ ਏਕੜ ਦੀ ਜਗ੍ਹਾ ਲੈ ਕੇ ਉਹਦੇ 'ਚ ਇੱਕ ਸ਼੍ਰੀ ਜੀ ਦਾ ਮੰਦਿਰ ਬਣਾਉਣਾ ਤੇ ਉਹਦੇ ਵਿੱਚ ਅਸੀਂ ਗੁਰੂਕੁਲ, ਜਿਵੇਂ ਉਹਨੂੰ ਇੰਟਰਨੈਸ਼ਨਲ ਸਕੂਲ ਔਰ ਕਾਲਜ ਐਫੀਲੇਟਡ, ਉਹ ਤੋਂ ਬਾਅਦ ਪਲੱਸ ਇੱਕ ਬ੍ਰਿਧ ਆਸ਼ਰਮ ਤੇ ਗਊਸ਼ਾਲਾ ਔਰ ਇੱਕ ਆਯੁਰਵੈਦਿਕ ਦਵਾਖਾਨਾ। ਜਿਹੜਾ ਸਾਡਾ ਮੇਨ ਜਿਹੜੀ ਹੋਊਗੀ ਇਹਦੇ ਵਿੱਚ ਆਕਰਸ਼ਣ ਦਾ ਕੇਂਦਰ ਜਾਂ ਕਹਿ ਲਓ ਖਿੱਚ ਦਾ ਕੇਂਦਰ ਜਿਹੜਾ ਹੋਊਗਾ ਸਾਡਾ, ਉਹ ਇੱਕ ਅਸੀਂ ਆਧੁਨਿਕਕਰਨ ਨੂੰ ਆਪਣੀ ਸੰਸਕ੍ਰਿਤੀ ਦੇ ਨਾਲ ਜੋੜਨ ਦਾ ਸਾਡਾ ਮੇਨ ਮੋਟਿਵ ਆ ਕਿ ਅਸੀਂ ਇੰਟਰਨੈਸ਼ਨਲ ਪੜ੍ਹਾਈ ਨੂੰ ਵੀ ਇੱਥੇ ਜਾਰੀ ਰੱਖਿਆ ਜਾਵੇ ਤੇ ਜਿੱਦਾਂ ਲਾਈਕ ਸਾਡੀਆਂ ਭਾਸ਼ਾਵਾਂ ਨੇ ਸੰਸਕ੍ਰਿਤ ਤੇ ਗੁਰਮੁਖੀ, ਉਹਨੂੰ ਵੀ ਮਤਲਬ ਉੱਥੇ ਪੜ੍ਹਾਉਣ ਦਾ, ਬੱਚਿਆਂ ਨੂੰ ਪੜ੍ਹਾਇਆ ਜਾਵੇ, ਸਾਡੇ ਜਿਹੜਾ ਇਤਿਹਾਸ ਆ ਉਹਨੂੰ ਵੀ ਪੜ੍ਹਾਇਆ ਜਾਵੇ ਤਾਂ ਕਿ ਇਹਨਾਂ ਦਾ ਮਿਸ਼ਰਣ ਹੋ ਸਕੇ। ਉਹਦੇ ਲਈ ਅਸੀਂ ਇਹ ਆਪਣਾ ਇੱਕ ਟਰਸਟ ਲੈ ਕੇ ਆ ਰਹੇ ਹਾਂ ਖੰਨੇ 'ਚ। ਉਹਦੇ 'ਚ ਸਾਡੀ ਅੱਜ ਇਕੱਤੀ ਮੈਂਬਰੀ ਗਵਰਨਿੰਗ ਕਮੇਟੀ ਹੈ, ਜਿਹੜੇ ਬੈਠੇ ਨੇ ਸਾਡੇ ਸਦੱਸਿਆ ਪੂਰੇ ਬੈਠੇ ਨੇ ਨਾਲ ਹੀ, ਉਹ ਅਸੀਂ ਅਨਾਉਂਸ ਕਰਨ ਕੀਤੀ ਅੱਜ। ਤੇ ਉਸ ਤੋਂ ਇਲਾਵਾ ਅਸੀਂ ਉਹਦੇ 'ਚ ਇੱਕ ਡੋਨੇਸ਼ਨ ਦੇ ਜਿਹੜੇ ਸਾਡੇ ਉਹ ਹੈਗੇ, ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਇਹਦੇ ਲਈ ਡੋਨੇਸ਼ਨ ਵੀ ਜ਼ਰੂਰੀ ਹੈ। ਦਾਨਵੀਰ ਜਿਹੜੇ ਸੱਜਣ ਮਿੱਤਰ ਨੇ ਸਾਡੇ, ਉਹ ਸਾਨੂੰ ਸਹਿਯੋਗ ਦੇਣਗੇ ਤਦ ਹੀ ਇਹ ਕਾਰਜਕ੍ਰਮ ਮਤਲਬ ਪੂਰਨ ਹੋ ਸਕਦਾ ਹਨਾ। ਜਿਵੇਂ ਸਾਡੀ ਮੈਂਬਰ 'ਚ ਸੌ ਰੁਪਏ ਵਾਲਾ ਵੀ ਮੈਂਬਰ ਬਣ ਸਕਦਾ, ਮਤਲਬ ਕਿਸੇ ਕੋਲ ਸੌ ਰੁਪਏ ਉਹ ਵੀ ਮੈਂਬਰ ਬਣ ਸਕਦਾ, ਜਿੱਦਾਂ ਆਮ ਸੰਸਥਾਵਾਂ 'ਚ ਨਹੀਂ ਹੈਗਾ ਇਹ। ਸੌ ਰੁਪਏ ਵਾਲਾ ਮੈਂਬਰ ਜਿਵੇਂ ਇੱਕ ਮਹੀਨੇ ਲਈ ਵੈਲਿਡ ਹੋਊਗੀ ਉਹਦੀ, ਉਹ ਤੋਂ ਬਾਅਦ ਗਿਆਰਾਂ ਸੌ ਵਾਲਾ ਉਹ ਇੱਕ ਸਾਲ ਲਈ, ਇੱਕੀ ਹਜ਼ਾਰ ਵਾਲਾ ਦੋ ਸਾਲ ਲਈ, ਇਕਵੰਜਾ ਸੌ ਵਾਲਾ ਪੰਜ ਸਾਲ ਤੇ ਗਿਆਰਾਂ ਹਜ਼ਾਰ ਵਾਲਾ ਦਸ ਸਾਲ, ਇੱਕੀ ਹਜ਼ਾਰ ਵਾਲਾ ਵੀਹ ਸਾਲ ਤੇ ਇਕਵੰਜਾ ਹਜ਼ਾਰ ਵਾਲਾ ਸਾਡਾ ਲਾਈਫ ਟਾਈਮ ਲਈ ਮੈਂਬਰ ਬਣੂਗਾ। ਇਹ ਸਾਡਾ ਮੇਨ ਮੰਤਵ ਹੈ ਜੀ ਅੱਜ ਦਾ।
ਜੋਸ਼ੀ ਸਾਹਿਬ, ਜਿਹੜਾ ਫੰਡ ਅਰੇਂਜਮੈਂਟ ਕਰੋਗੇ, ਕਿਵੇਂ ਕਰੋਗੇ ਤੇ ਕੀ ਤੁਹਾਡਾ ਕ੍ਰਾਈਟੇਰੀਆ ਵਾ, ਕਿੰਨਾ ਪੈਸਾ ਇਨਵੈਸਟ ਕਰਨਾ ਇਸ ਚੀਜ਼ ਤੇ?
ਇਹਦਾ ਸਾਡਾ ਟੀਚਾ ਜੀ ਲਗਭਗ ਦਸ ਕਰੋੜ ਰੁਪਏ ਦਾ।
ਉਹ ਫੰਡ ਕਿੱਥੋਂ ਅਰੇਂਜ ਹੋਏਗਾ ਜੀ, ਕਿਵੇਂ ਅਰੇਂਜ ਕਰੋਗੇ?
ਉਹ ਫੰਡ ਅਸੀਂ ਆਪ ਮੈਂਬਰ ਵੀ ਬਣ ਕੇ ਮੈਂਬਰ ਵੀ ਪਾਵਾਂਗੇ ਅਸੀਂ ਤੇ ਲੋਕਾਂ ਤੋਂ ਵੀ ਅਸੀਂ ਮੰਗਾਂਗੇ। ਇਹਦੇ 'ਚ ਪਾਰਦਰਸ਼ਤਾ ਰੱਖੀ ਜਾਊਗੀ ਪੂਰੀ ਤਰ੍ਹਾਂ। ਜਿਹੜੇ ਸਾਡੇ ਮੈਂਬਰਸ ਹੋਣਗੇ, ਕੋਈ ਵੀ ਸੌ ਰੁਪਏ ਵਾਲਾ ਵੀ, ਉਹਦੇ 'ਚ ਪਾਰਦਰਸ਼ਤਾ ਹੋਊ। ਕੁਛ ਵੀ ਜਿਵੇਂ ਕਨਸਟੀਟਿਊਸ਼ਨ ਬਣੂਗਾ ਸਾਡਾ, ਜਿਹੜਾ ਵੀ ਬਣੂਗਾ, ਕੋਈ ਵੀ ਬੰਦਾ ਆ ਕੇ ਸਾਡੇ ਤੋਂ ਹਿਸਾਬ ਕਿਤਾਬ ਲੈ ਸਕਦਾ ਹੋਊਗਾ, ਅਸੀਂ ਉਹਨੂੰ ਹਿਸਾਬ ਕਿਤਾਬ ਦੇਣ ਦੇ ਹੱਕਦਾਰ ਹੋਵਾਂਗੇ। ਤੇ ਦਾਨਵੀਰ ਸੱਜਣ ਬਹੁਤ ਨੇ, ਸਾਨੂੰ ਬਹੁਤ ਜਣਿਆਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਐਗਰੀ ਹਾਂ ਇਸ ਗੱਲ ਤੋਂ, ਕਿਉਂਕਿ ਸਾਡੀਆਂ ਜਿਹੜੇ ਏਮਸ ਨੇ, ਜਿਹੜੇ ਸਾਡੇ ਗੋਲ ਨੇ, ਲਾਈਕ ਆਯੁਰਵੈਦਿਕ ਲੈਬੋਰਟਰੀ ਦਾ ਗੋਲ ਹੈ, ਜਿਵੇਂ ਸਾਡਾ ਆਈ I T ਦਾ ਗੋਲ ਹੈ, ਜਿੱਦਾਂ ਉਹਦੇ 'ਚ ਡਿਪਲੋਮੇ ਹੋਣਗੇ, ਜਿੱਦਾਂ ਮਕੈਨੀਕਲ ਇੰਜੀਨੀਅਰਿੰਗ ਵਗੈਰਾ, ਉਹਦੇ 'ਚ ਅਲੱਗ-ਅਲੱਗ ਡਿ- ਡਿਪਲੋਮੇ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਵੇਗੀ ਮਕੈਨਿਕ ਮਕੈਨੀਕਲ ਬਾਰੇ, ਜਿੱਦਾਂ ਕੋਈ ਸਕੂਟਰ ਮਕੈਨਿਕ ਦਾ ਹੁੰਦਾ, ਜਿੱਦਾਂ ਇਲੈਕਟ੍ਰਿਕ ਦਾ ਹੋ ਗਿਆ, ਮੋਬਾਈਲ ਦਾ ਹੋ ਗਿਆ, ਇਹ ਡਿਪਲੋਮੇ ਕਰਾਏ ਜਾਣਗੇ। ਸਾਡਾ ਮਤਲਬ ਮੇਨ ਮੋਟਿਵ ਇਹ ਹੋਊਗਾ ਜੀ।
ਕਿੰਨੀ ਅਮਾਉਂਟ ਦਾ ਪ੍ਰੋਜੈਕਟ ਹੋਏਗਾ ਸਰ ਇਹ?
ਇਹ ਲਗਭਗ ਮੈਂ ਦੱਸਿਆ ਹੀ ਦਸ ਕਰੋੜ ਰੁਪਏ ਦਾ ਪ੍ਰੋਜੈਕਟ ਹੋਊਗਾ।
ਤੇ ਕਦ ਤੱਕ ਪੂਰਾ ਹੋਵੇਗਾ ਜੀ?
ਇਹ ਇਹ ਹਰੀ ਇੱਛਾ ਵੈਸੇ ਤਾਂ ਅਸੀਂ ਬਹੁਤ ਜਲਦੀ ਤੋਂ ਜਲਦੀ, ਸਾਡੇ ਜਿਹੜੇ ਡੋਨਰ ਨੇ ਸਾਨੂੰ ਜਿਹੜੇ ਦੱਸਦੇ ਨੇ, ਤਾਂ ਅਸੀਂ ਬਹੁਤ ਜਲਦੀ, ਮੈਨੂੰ ਲੱਗਦਾ ਸਾਲ ਡੇਢ ਸਾਲ 'ਚ ਇਹ ਪ੍ਰੋਜੈਕਟ ਨੂੰ ਸਟਾਰਟ ਕਰਕੇ ਨਾਲ ਦੀ ਨਾਲ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ।
ਕੋਈ ਜਗ੍ਹਾ ਜੁਗਾ ਦੇਖੀ ਹੈ ਜੀ?
ਹੁਣ ਤੱਕ ਕਿੰਨਾ ਫੰਡ ਇਕੱਠਾ ਹੋ ਚੁੱਕਿਆ?
ਕੋਈ ਜਗ੍ਹਾ ਜੁਗਾ ਦੇਖੀ ਹੈ?
ਬਿਲਕੁਲ, ਅਸੀਂ ਦੋ ਤਿੰਨ ਜਗ੍ਹਾ ਅਸੀਂ ਦੇਖੀਆਂ ਨੇ ਤੇ ਉਹ ਸਾਡਾ ਪ੍ਰੋਸੈਸ ਚੱਲ ਰਿਹਾ। ਇਸੇ ਲਈ ਅਸੀਂ ਇਹਨੂੰ ਪਹਿਲਾਂ ਗਵਰਨਿੰਗ ਕਮੇਟੀ ਬਣਾਈ ਹੈ ਕਿ ਜਦੋਂ ਉਹ ਅਸੀਂ ਜਗ੍ਹਾ ਫਾਈਨਲਾਈਜ਼ ਕਰਾਂਗੇ, ਉਹ ਤੋਂ ਪਹਿਲਾਂ ਸਾਡਾ ਕੰਮ ਚਾਲੂ ਹੋ ਜਾਵੇ।
ਹੁਣ ਤੱਕ ਕਿੰਨਾ ਫੰਡ ਇਕੱਠਾ ਹੋ ਚੁੱਕਾ?
ਨਹੀਂ, ਹਲੇ ਅਸੀਂ ਫੰਡ ਸਟਾਰਟ ਕਰਨਾ। ਅੱਜ ਅਸੀਂ ਗਵਰਨਿੰਗ ਕਮੇਟੀ ਬਣਾਈ ਆ, ਅੱਜ ਅਸੀਂ ਹੁਣ ਆਪਣੇ ਕੈਸ਼ ਇਕੱਠੇ ਕਰਾਂਗੇ, ਸਾਰੇ ਆਪਣੇ ਪਾਵਾਂਗੇ ਜਿਹੜੇ ਮੈਂਬਰ ਬਣਾਂਗੇ।
ਜਗ੍ਹਾ ਕਿਹੜੀ ਜਗ੍ਹਾ ਦੇਖੀ ਹੈ?
ਜਗ੍ਹਾ ਅਸੀਂ ਦੋ ਤਿੰਨ ਜਗ੍ਹਾ ਤੇ ਦੇਖਿਆ ਜੀ, ਅਮਲੋਹ ਰੋਡ ਵੀ ਦੇਖੀ ਆ।
ਗਵਰਨਿੰਗ ਕਮੇਟੀ ਜਿਹੜੀ ਬਣਾਈ ਹੈ ਜੀ, ਉਹ 'ਚ ਮੈਂਬਰ ਵਗੈਰਾ ਕੌਣ, ਕੀ ਮੈਂਬਰ ਸਿਲੈਕਟ ਕਰਦੇ?
ਉਹ ਤੁਹਾਨੂੰ ਅਸੀਂ ਲਿਸਟ ਦੇ ਦਿੱਤਾ ਦੇ ਦੇ ਦਿੱਤੀ ਜਾਊਗੀ ਸਾਰੀ। ਸਾਡੀ ਇਕੱਤੀ ਮੈਂਬਰੀ ਆਹ ਲਿਸਟ ਅਸੀਂ ਬਣਾਈ ਆ ਉਰੇ।
ਇੱਕ ਵਾਰ ਮੇਨ ਮੈਂਬਰ ਅਨਾਉਂਸ ਕਰ ਦਿਓ ਜੀ, ਤੁਹਾਡੇ ਮੇਨ ਮੈਂਬਰ ਨੇ।
ਇਹਦੇ ਮੇਨ ਮੈਂਬਰ ਜੀ, ਮੈਂ ਚੇਅਰਮੈਨ ਆ, ਜਿੱਦਾਂ ਮੈਂ ਤੇ ਕਥੂਰੀਆ ਜੀ ਸਾਡੇ ਚੇਅਰਮੈਨ ਨੇ, ਤੇ ਇੰਦੂ ਕਥੂਰੀਆ ਜੀ ਸਾਡੇ ਪ੍ਰੈਜ਼ੀਡੈਂਟ ਹੋ ਗਏ, ਅੰਜਲੀ ਜੋਸ਼ੀ ਜੀ ਪ੍ਰੈਜ਼ੀਡੈਂਟ ਹੋ ਗਏ ਸਾਡੇ, ਤੇ ਇੱਦਾਂ ਹਰਸ਼ ਕੁਮਾਰ ਜੀ ਹੋ ਗਏ ਜੀ, ਵਿਵੇਕ ਲੂੰਬਾ ਜੀ ਨੇ, ਜਿੱਦਾਂ ਵੰਦਨਾ ਸ਼ਰਮਾ ਜੀ ਨੇ, ਨੀਰਜ ਸ਼ਰਮਾ ਜੀ ਨੇ, ਸਾਡੇ ਆ ਬੈਠੇ ਨੇ ਅਨਿਲ ਅਨਿਲ ਵਿਜ ਜੀ ਬੈਠੇ ਨੇ, ਇੱਦਾਂ ਹੀ ਸੰਜੀਵ ਵਰਮਾ ਜੀ ਬੈਠੇ ਨੇ ਸਾਡੇ, ਗੁਰਦੀਪ ਸਿੰਘ ਜੀ ਨੇ ਜੀ, ਪ੍ਰੇਮ ਕਿੰਗਰ ਜੀ ਨੇ, ਦੀਪਕ ਕੁਮਾਰ ਜੀ ਨੇ ਜੀ, ਦੀਪਕ ਕੁਮਾਰ ਵਰਮਾ ਜੀ, ਮੋਹਿਤ ਜੀ ਨੇ, ਤੇ ਗੈਨ ਸਾਹਿਬ ਨੇ, ਅਰਚਨਾ ਗੈਂਦ, ਮਿਸਿਸ ਅਰਚਨਾ ਗੈਂਦ ਨੇ, ਸੰਜੀਵ ਸੋਹਤਾ ਜੀ, ਇੱਦਾਂ ਹੀ ਕੰਮ ਮਤਲਬ ਟੋਟਲ ਇਕੱਤੀ ਮੈਂਬਰ ਨੇ ਜੀ। ਇਹ ਤੁਹਾਡੀ ਲਿਸਟ ਮੈਂ ਦੇ ਦੇ ਦਾਂਗੇ ਜੀ ਤੁਹਾਨੂੰ।
ਗਵਰਨਮੈਂਟ ਤੋਂ ਵੀ ਕੋਈ ਮਦਦ ਮਿਲਦੀ ਹਿਸਾਬ ਨਾਲ ਜੀ ਇਸ ਪ੍ਰੋਜੈਕਟ?
ਬਿਲਕੁਲ ਐਫੀਲੇਟਡ ਹੋਣਗੇ ਤਾਂ ਜੀ ਗਵਰਨਮੈਂਟ ਦੇ ਨਾਲ ਹੀ ਚੱਲਾਂਗੇ ਅਸੀਂ। ਟਰਸਟ ਹੈ, ਟਰਸਟ ਗਵਰਨਮੈਂਟ ਤੋਂ ਵੀ, ਪ੍ਰਸ਼ਾਸਨ ਤੋਂ ਵੀ ਮਦਦ ਲਵਾਂਗੇ ਅਸੀਂ ਇਹਦੀ, ਜਿੱਥੋਂ ਜਿੱਥੋਂ ਵੀ ਸਾਨੂੰ ਮਦਦ ਮਿਲੀ ਫੰਡਸ ਲਈ। ਦੇਖੋ, ਫੰਡਸ ਬਹੁਤ ਜ਼ਰੂਰੀ ਨੇ ਤੇ ਫੰਡਸ ਬਹੁਤ ਜ਼ਿਆਦਾ ਵੀ ਨੇ।
ਜੋਸ਼ੀ ਸਾਹਿਬ, ਕੀ ਮੋਟਿਵ ਕੀ ਹੈ, ਮੇਨ ਮੋਟਿਵ ਕੀ ਹੈ, ਕੀ ਕਰਨਾ ਚਾਹੁੰਦੇ ਤੁਸੀਂ ਇਸ ਗਰੁੱਪ ਦੇ ਵਿੱਚ?
ਮੇਨ ਮੋਟਿਵ ਇਹ ਹੈ ਸਾਡੇ ਧਰਮ ਨੂੰ, ਅਸਲ 'ਚ ਜੋ ਮੇਰੀ ਸੋਚ ਹੈ ਕਿ ਗਿਆਨ ਤੇ ਵਿਗਿਆਨ ਦੀ ਇਸ ਟਾਈਮ ਬੱਚਿਆਂ ਨੂੰ ਜ਼ਰੂਰਤ ਹੈ। ਸਾਡੇ ਬੱਚੇ ਭਟਕ ਰਹੇ ਨੇ, ਗਿਆਨ ਤੇ ਵਿਗਿਆਨ ਸਾਡੇ ਬੱਚਿਆਂ ਨੂੰ ਬਹੁਤ ਜ਼ਰੂਰੀ ਆ, ਕਿਉਂਕਿ ਜੇ ਅਵੇਅਰ ਹੋਣਗੇ ਬੱਚੇ ਤਦ ਹੀ ਸਾਡਾ ਦੇਸ਼ ਅੱਗੇ ਵਧੂਗਾ। ਉਹਦੇ ਲਈ ਟੈਕਨੋਲੋਜੀ ਆਉਣੀ ਜ਼ਰੂਰੀ ਆ, ਬੱਚਿਆਂ ਨੂੰ ਪੜ੍ਹਾਈ ਆਉਣੀ ਜ਼ਰੂਰੀ ਆ, ਤੇ ਜਿਹੜੇ ਵੀ ਕੋਸ਼ਿਸ਼ ਇਹ ਰਹੂਗੀ ਜਿੱਦੇ ਜਿਹੜੇ ਮਤਲਬ ਬੱਚੇ ਇੰਟੈਲੀਜੈਂਟ ਹੋਣਗੇ ਉਹਨਾਂ ਦੀ ਪੜ੍ਹਾਈ ਦਾ ਫ੍ਰੀ ਵੀ ਇੰਤਜ਼ਾਮ ਕੀਤਾ ਜਾਵੇ ਜਾ ਸਕੇ ਸਾਡੇ ਕੋਲੋਂ। ਅਸੀਂ ਜਾਣੀ ਜਿਹੜੇ ਕਹਿੰਦੇ ਨੇ ਜਿਵੇਂ ਵੀ ਇੰਟੈਲੀਜੈਂਟ ਬੱਚਿਆਂ ਨੂੰ ਅੱਗੇ ਲੈ ਕੇ ਆਉਣਾ ਤੇ ਉਹਨਾਂ ਨੂੰ ਜਾਂ ਅੱਗੇ ਉਹਨਾਂ ਦੀ ਜਿਹੜੀ ਇੰਟੈਲੀਜੈਂਸੀ ਹੈ, ਮਤਲਬ ਉਹਨੂੰ ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਜਾ ਕੇ, ਜਿੱਦਾਂ ਮੈਂ ਹੁਣ ਦੱਸਣਾ ਚਾਹੁੰਦਾ ਤੁਹਾਨੂੰ, ਜਿਵੇਂ ਕਹਿ ਲਓ ਵੀ ਉਹਨੂੰ ਕਿੱਦਾਂ ਅਸੀਂ ਆਪਣੇ ਦੇਸ਼ ਲਈ, ਦੇਸ਼ ਹਿੱਤ ਲਈ ਉਹਨੂੰ ਆਪੇ ਅਸੀਂ ਕਰੀਏ।
ਇਸਤੇਮਾਲ ਕਰੀਏ।
ਜੋਸ਼ੀ ਸਾਹਿਬ, ਬੜਾ ਵੱਡਾ ਕਨਸੈਪਟ ਹੈ, ਵੱਡਾ ਪ੍ਰੋਜੈਕਟ ਹੈ ਇਹ ਤੇ ਬੜਾ ਪ੍ਰੋਜੈਕਟ ਹੈ, ਕਿਵੇਂ ਅਰੇਂਜ ਕਰੋਗੇ ਤੇ ਕਦ ਤੱਕ ਇਹਨੂੰ ਕੰਪਲੀਟ ਕਰਨ ਦੀ ਸੰਭਾਵਨਾ ਤੁਹਾਡੀ?
ਬਹੁਤ ਵੱਡਾ ਕਨਸੈਪਟ ਹੈ, ਹਾਂਜੀ।
ਪੈਸਾ ਕਿੱਥੋਂ ਅਰੇਂਜ ਕਰੋਗੇ ਇਹਨਾਂ ਤੁਸੀਂ?
ਮੈਂ ਤੁਹਾਨੂੰ ਇਹ ਦੱਸਿਆ ਵੀ ਸਾਡੇ ਕੋਲ ਡੋਨਰ ਬਹੁਤ, ਸਾਨੂੰ ਲੋਕਾਂ ਨੇ ਕਿਹਾ ਵੀ ਅਸੀਂ ਡੋਨੇਸ਼ਨ ਦੇਵਾਂਗੇ ਤੁਹਾਨੂੰ, ਅਸੀਂ ਡੋਨੇਸ਼ਨ ਦੇਵਾਂਗੇ ਤੇ ਬਹੁਤ ਬੜਾ ਪ੍ਰੋਜੈਕਟ ਹੈ ਤੇ ਇਹਦੀ ਸ਼ੁਰੂਆਤ ਤਾਂ ਕਰਨੀ ਪੈਣੀ ਹੈ। ਸ਼ੁਰੂਆਤ ਕਰਾਂਗੇ ਤਾਂ ਬਹੁਤ ਵੱਡੇ ਵੱਡੇ ਤੋਂ ਵੱਡੇ ਪ੍ਰੋਜੈਕਟ ਵੀ ਪੂਰੇ ਹੋ ਜਾਂਦੇ ਨੇ।
ਤੁਹਾਡੇ ਨਾਲ ਲੇਡੀਜ਼ ਵੀ ਸਹਿਯੋਗ ਕਰ ਰਹੀਆਂ ਨੇ ਇਸ ਕਨਸੈਪਟ ਦੇ ਵਿੱਚ?
ਬਿਲਕੁਲ, ਲੇਡੀਜ਼ ਵੀ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਕਰ ਰਹੀਆਂ ਨੇ। ਇਹਦੇ 'ਚ ਇੱਕ ਸ਼੍ਰੀ ਜੀ ਦਾ ਮੰਦਿਰ ਵੀ ਬਣਾਇਆ ਸੀ, ਬਣਾਵਾਂਗੇ ਅਸੀਂ, ਛੋਟਾ ਮੰਦਿਰ ਹੋਊਗਾ, ਲੇਕਿਨ ਜ਼ਿਆਦਾ ਕੰਮ ਜਿੱਦਾਂ ਵਰਿੱਧ ਆਸ਼ਰਮ ਤੁਹਾਨੂੰ ਦੱਸਿਆ, ਗਊਸ਼ਾਲਾ ਬਣਾਉਣੀ ਹੈ ਵਿੱਚ ਹੀ, ਆਯੁਰਵੈਦਿਕ ਦਵਾਖਾਨਾ ਬਣਾਉਣਾ, ਔਰ ਲੇਡੀਜ਼ ਜੈਂਟਸ ਸਾਰੇ ਮਿਲ ਕੇ ਹੀ, ਜਿਹੜੇ ਸੇਵਾਦਾਰ ਨੇ ਮਤਲਬ ਉਹ ਸਾਰੇ ਮਿਲ ਕੇ ਹੀ ਅਸੀਂ ਇਸ ਕੰਮ ਨੂੰ ਪੂਰਾ ਪੂਰਾ ਕਰਨ ਦਾ ਕੋਸ਼ਿਸ਼ ਕਰਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ ਇਸ?
ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਕਰਨਾ ਚਾਹੁੰਦੇ ਹਾਂ ਕਿ ਇੱਕ ਬਹੁਤ ਹੀ ਵੱਡਾ ਉਪਰਾਲਾ ਕਰਨ ਜਾ ਰਿਹਾ, ਛੋਟਾ ਮੂੰਹ ਬੜੀ ਗੱਲ ਕਹਿ ਲਓ। ਇਹਦੇ 'ਚ ਮੈਨੂੰ ਸਾਰੇ ਸਹਿਯੋਗ ਦੀ, ਸਾਰੇ ਦਾਨਵੀਰ ਮਿੱਤਰਾਂ ਦੀ ਮੈਨੂੰ ਜ਼ਰੂਰਤ ਪਊਗੀ ਤੇ ਮੈਂ ਜ਼ਰੂਰ ਉਹਨਾਂ ਕੋਲ ਜਾਊਂਗਾ ਵੀ, ਤੇ ਜਿਹੜੇ ਆਪ ਕੋਸ਼ਿਸ਼ ਕਰਦੇ ਨੇ, ਆਪ ਅੱਗੇ ਵੱਧ ਕੇ ਆਉਣਾ ਚਾਹੁੰਦੇ ਨੇ, ਸਾਡੇ ਨਾਲ ਮੈਂਬਰ ਜੁੜਨਾ ਚਾਹੁੰਦੇ, ਤਾਂ ਆਪ ਵੀ ਆਉਣ। ਉਹਨਾਂ ਦਾ ਸਾਰੇ ਸ਼ਹਿਰ ਨੂੰ ਖੁੱਲ੍ਹਾ ਸੱਦਾ। ਇਹਦੇ 'ਚ ਕੋਈ ਜਾਤੀ ਪਾਤੀ ਨਹੀਂ, ਕੋਈ ਧਰਮ ਨਹੀਂ, ਕੋਈ ਭੇਦਭਾਵ ਨਹੀਂ, ਕੁਛ ਵੀ ਹੋਊਗਾ ਤੇ ਸਾਰੇ ਰਲ ਮਿਲ ਕੇ ਇਸ ਨੂੰ ਕੰਮ ਨੂੰ ਪੂਰਾ ਕਰਾਂਗੇ। ਤੁਹਾਡੇ ਸਾਰੇ ਮਿੱਤਰਾਂ ਦੇ ਸਹਿਯੋਗ ਨਾਲ ਇਹ ਕੰਮ ਪੂਰਾ ਹੋ ਸਕਦਾ।
Thank you sir, thank you. ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਕਨਸੈਪਟ ਹੈ ਤੁਹਾਡਾ?
ਸਾਡਾ ਕੰਸੈਪਟ ਵੀ ਉਹੀ ਹੈ ਜਿਹੜਾ ਕਿ ਇਹਨਾਂ ਨੇ ਦੱਸਿਆ ਕਿ ਆਪਸੇ ਆਪਣਾ ਇੱਕ ਧਿਆਨ ਗੁੱਪ ਟਰਸਟ ਗਰੁੱਪ ਸਟਾਰਟ ਕੀਤਾ ਹੈ, ਜਿਸ ਦੇ ਵਿੱਚ ਅਸੀਂ ਸ਼੍ਰੀ ਜੀ ਦਾ ਮੰਦਿਰ ਬਣਾਉਣਾ ਤੇ ਉਸ ਦੇ ਵਿੱਚ ਆਪਾਂ ਗੁਰੂਕੁਲ, ਗਊਸ਼ਾਲਾ ਤੇ ਇੱਕ ਇੰਟਰਨੈਸ਼ਨਲ ਕਾਲਜ ਬਣਾਵਾਂਗੇ, ਜਿਸ ਵਿੱਚ ਬੱਚਿਆਂ ਨੂੰ ਗਿਆਨ ਤੇ ਵਿਗਿਆਨ ਦੋਨਾਂ ਦੀ ਹੀ ਸਿੱਖਿਆ ਦਿੱਤੀ ਜਾਵੇ।
ਜਿਵੇਂ ਹੋਰ ਵੀ ਸ਼ਹਿਰ ਹੈ, ਗਊਸ਼ਾਲਾ ਨੇ, ਵੀ ਜੇ ਉਹਨਾਂ ਨੂੰ ਹੀ ਹੋਰ ਵਧਾਇਆ ਜਾਏ, ਉਹਨਾਂ ਦੀ ਸਹਿਯੋਗ ਕੀਤਾ ਜਾਵੇ।
ਨਹੀਂ, ਉਹ ਵੀ ਠੀਕ ਹੈ ਗੱਲ, ਪਰ ਇਹ ਸਾਡੀ ਆਪਣੀ ਲੋਕਾਂ ਦੀ ਹੋਏਗੀ, ਜਿੱਥੇ ਹਰ ਕੋਈ ਆ ਸਕਦਾ ਹੈ, ਹਰੇਕ ਲਈ ਆਉਣ ਲਈ ਦੁਆਰ ਖੁੱਲ੍ਹੇ ਹੀ ਹੈ।
ਬਹੁਤ ਵੱਡਾ ਪ੍ਰੋਜੈਕਟ ਹੈ ਮੈਡਮ, ਕਿਵੇਂ ਅਰੇਂਜ ਕਰੋਗੇ ਪੈਸੇ ਨੂੰ, ਕਿਵੇਂ ਕਰੋਗੇ ਸਾਰਾ ਤੁਸੀਂ ਸਿਸਟਮ? ਇਹ
ਨਹੀਂ, ਸਾਰੇ ਮਿਲ ਜੁਲ ਕੇ ਕਰਾਂਗੇ ਤਾਂ ਜ਼ਰੂਰ ਪੂਰਾ ਹੋਊਗਾ, ਇਕੱਲੇ ਇੱਕ ਬੰਦੇ ਦੀ ਕੋਸ਼ਿਸ਼ ਨਾਲ ਤਾਂ ਨਹੀਂ ਹੋਣਾ ਜੀ।
ਤੁਹਾਡੀ ਸੋਚ ਕੀ ਹੈ, ਕਿੰਨੀ ਦੇਰ 'ਚ ਕੰਪਲੀਟ ਹੋ ਜਾਏਗਾ ਇਹ?
ਦੇਖੋ, ਸ਼੍ਰੀ ਜੀ ਦੀ ਇੱਛਾ ਹੋਏਗੀ ਜਦੋਂ, ਵੈਸੇ ਅਸੀਂ ਕੋਸ਼ਿਸ਼ ਕਰਾਂਗੇ ਕਿ ਤਿੰਨ ਚਾਰ ਸਾਲਾਂ ਵਿੱਚ ਕੰਪਲੀਟ ਹੋ ਜਾਏ।
ਠੀਕ ਹੈ ਮੈਮ, thank you.
Motive ਕੀ ਹੈ ਟਰਸਟ ਦਾ ਇਸ
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਰਾਧੇ ਰਾਧੇ। ਅੱਜ ਸਾਡੇ ਵਾਸਤੇ ਬਹੁਤ ਇਹ ਮਾਣ ਦੀ ਗੱਲ ਹੈ, ਖੁਸ਼ੀ ਦੀ ਗੱਲ ਹੈ ਕਿ ਸਾਰੇ ਆਪਾਂ ਇੱਕ ਬਹੁਤ ਵਧੀਆ ਉਪਰਾਲੇ ਲਈ ਇਕੱਠੇ ਹੋਏ। ਤੇ ਮੋਟਿਵ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਪਤਾ ਦੱਸ ਹੀ ਚੁੱਕੀ ਹਾਂ ਕਿ ਮੋਟਿਵ ਸਾਡਾ ਇਹੀ ਹੈ ਕਿ ਆਪਾਂ ਇੱਥੇ ਸ਼੍ਰੀ ਦਾ ਜੋ ਮੰਦਿਰ ਬਣਾਉਣਾ ਹੈ, ਤਾਂ ਕਿ ਵੱਧ ਤੋਂ ਵੱਧ ਆਪਣੇ ਸਨਾਤਨ ਧਰਮ ਦਾ ਪ੍ਰਚਾਰ ਹੋ ਸਕੇ ਤੇ ਸਾਡੇ ਬੱਚੇ ਜਿਹੜੇ ਆਪਣੀ ਸੰਸਕ੍ਰਿਤੀ ਨਾਲ ਜੁੜ ਸਕਣ। ਮੇਨ ਮੋਟਿਵ ਸਾਡਾ ਇਹ।
ਤੇ ਕਿੱਥੇ ਕਮੀ ਰਹਿ ਗਈ? ਜਿਵੇਂ ਹੁਣ ਐਜੂਕੇਸ਼ਨ ਦੀ ਗੱਲ ਕਰ ਰਹੇ ਹਾਂ ਵੀ ਵਿਗਿਆਨ ਤੇ ਕਹਿੰਦੇ ਵੀ ਗਿਆਨ ਤੇ ਵਿਗਿਆਨ ਦਾ
ਦੇਖੋ, ਜਿਵੇਂ ਪਹਿਲਾਂ ਉਹਨਾਂ ਨੇ ਕਿਹਾ ਕਿ ਗਿਆਨ ਤੇ ਵਿਗਿਆਨ ਦੋਨੋਂ ਹੀ ਬਹੁਤ ਜ਼ਰੂਰੀ ਨੇ, ਪਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੀ ਹੋ ਰਿਹਾ, ਵਿਗਿਆਨ ਜ਼ਿਆਦਾ ਅੱਗੇ ਜਾ ਰਿਹਾ, ਗਿਆਨ ਥੋੜ੍ਹਾ ਬੱਚਿਆਂ ਨੂੰ ਘੱਟ। ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਵੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸਨਾਤਨ ਧਰਮ ਨਾਲ ਜੋੜਨਾ ਚਾਹੁੰਦੇ ਹਾਂ, ਤਾਂ ਕਿ ਉਹਨਾਂ ਨੂੰ ਆਪਣੇ ਰੂਟਸ ਦਾ, ਆਪਣੇ ਕਲਚਰ ਦਾ ਪਤਾ ਲੱਗੇ। ਤੇ ਇਸ ਲਈ ਅਸੀਂ ਇਹ ਉਪਰਾਲਾ ਕਰ ਰਹੇ ਕਿ ਇੱਥੇ ਗਊਸ਼ਾਲਾ ਦੇ ਨਾਲ ਨਾਲ ਜੋ ਗੁਰੂਕੁਲ ਹੋਏਗਾ ਉਹ ਵੀ ਹੋਏਗਾ, ਤੇ ਜਿਹਨਾਂ ਬੱਚਿਆਂ ਨੂੰ ਦੇ ਗਿਆਨ 'ਚ ਵਾਧਾ ਹੋਏਗਾ।
ਕੋਈ ਗੱਲ ਨਹੀਂ। ਦੇਖੋ, ਇਹ ਸਾਡੀ ਇੱਛਾ ਨਹੀਂ ਸੀ, ਇਹ ਪ੍ਰਭੂ ਇੱਛਾ ਸੀ। ਜੇ ਉਹਨਾਂ ਨੇ ਸ਼ੁਰੂ ਕਰਵਾਇਆ ਇਹ ਕੰਮ ਤਾਂ ਜ਼ਰੂਰ ਸਿਰੇ ਚੜ੍ਹਨਾ।
ਪੰਜ ਕਿੱਲੇ ਤੋਂ ਵੱਧ ਜ਼ਮੀਨਾਂ ਨਹੀਂ ਦੇ ਦਿਓ।
ਇਹਦੀ ਜ਼ਰੂਰਤ ਸੀਗੀ ਜੀ। ਸਾਡੇ ਜਿਹੜੀ ਖਾਸ ਕਰਕੇ ਨੌਜਵਾਨੀ ਅਤੇ ਬੱਚੇ ਨੇ ਜਿਹੜੇ ਉਹ ਭਟਕ ਰਹੇ ਸੀਗੇ। ਸੋਸ਼ਲ ਮੀਡੀਆ ਦਾ ਜ਼ਮਾਨਾ ਜ਼ਿਆਦਾ ਇਨਫਲੂਐਂਸ ਆ, ਉਹਦੇ 'ਚ ਇੱਕ ਇਨਸਾਨੀ ਫਿਤਰਤ ਆ, ਅਸੀਂ ਨੈਗੇਟਿਵ ਵੱਲ ਵੱਧ ਤੁਰਦੇ ਹਾਂ ਅਤੇ ਉਹ ਨੈਗੇਟਿਵਿਟੀ ਨੂੰ ਠੀਕ ਕਰਨ ਦੇ ਲਈ, ਕਰੈਕਟ ਕਰਨ ਦੇ ਲਈ ਕੋਈ ਨਾ ਕੋਈ ਮੈਜਰ ਤਾਂ ਲੈਣਾ ਪੈਣਾ ਸੀ। ਔਰ ਸਭ ਨਾਲੋਂ ਬੜੀ ਖਾਸੀਅਤ ਇਹਦੀ ਹੈ ਵੀ ਇਹਦੇ ਵਿੱਚ ਧਰਮ ਦੇ ਨਾਲ ਜੁੜੀ ਹੋਈ ਗੱਲ ਹੈ, ਸਨਾਤਨ ਦੇ ਨਾਲ ਜੁੜੀ ਹੋਈ ਹੈ, ਸਨਾਤਨ ਕਿਉਂ ਸਾਰੇ ਧਰਮਾਂ ਨਾਲ ਜੁੜੀ ਹੋਈ ਗੱਲ ਹੈ ਅਤੇ ਇਹਦੇ ਨਾਲ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਆਊਗਾ। ਜਿਵੇਂ ਅਸੀਂ ਦੱਸਿਆ ਵੀ ਸਾਡੇ ਉਪਰਾਲਿਆਂ ਦੇ ਵਿੱਚ ਇੱਕ ਬਹੁਤ ਵੱਡੀ ਅਸੀਂ ਅਸੀਂ ਵੱਡਾ ਹੰਭਲਾ ਮਾਰ ਰਹੇ ਹਾਂ ਕਿ ਅਸੀਂ ਬਿਰਧ ਆਸ਼ਰਮ ਬਣਾਉਣਾ। ਤੁਸੀਂ, ਮੈਂ ਵਕੀਲ ਹਾਂ ਪੇਸ਼ੇ ਤੋਂ, ਅਤੇ ਤੁਸੀਂ ਅਸੀਂ ਅਦਾਲਤਾਂ 'ਚ ਰੋਜ਼ ਦੇਖਦੇ ਹਾਂ ਕਿੱਦਾਂ ਖੱਜਲ ਖੁਆਰੀ ਹੁੰਦੀ ਹੈ ਬਜ਼ੁਰਗਾਂ ਦੀ, ਉਹਨਾਂ ਨੂੰ ਕੱਢ ਦਿੱਤਾ ਜਾਂਦਾ ਅਤੇ ਉਹਨਾਂ ਦੇ ਮੁੜ ਵਸੇਵੇ ਲਈ ਅਤੇ ਉਹਨਾਂ ਦੇ ਆਖਰੀ ਦਿਨਾਂ ਦੇ ਸਫ਼ਰ ਨੂੰ ਸੁਖਾਲਾ ਕਰਨ ਦੇ ਲਈ ਸਾਡੀ ਟੀਮ ਵੱਲੋਂ ਇਹ ਪ੍ਰਾਇਓਰਟੀ ਬੇਸ ਹੋਊਗਾ ਕਿ ਅਸੀਂ ਇਹ ਬਿਰਧ ਆਸ਼ਰਮ ਵਗੈਰਾ ਹੈਗਾ ਜਿਹੜਾ ਇਹ ਛੇਤੀ ਤੋਂ ਛੇਤੀ ਖੋਲ੍ਹੀਏ।
ਭੱਲਾ ਸਾਹਿਬ, ਆਲਰੇਡੀ ਖੰਨਾ ਦੇ ਵਿੱਚ ਬਿਰਧ ਆਸ਼ਰਮ ਹੈਗਾ, ਕਿਉਂ ਨਹੀਂ ਤੁਹਾਡੀ ਸੰਸਥਾ ਉਹਨਾਂ ਨਾਲ ਰਲ ਕੇ ਸਟੈਬਲਿਸ਼ ਕਰਕੇ ਉਹਨੂੰ ਹੀ ਸਟੈਬਲਿਸ਼ ਕਰਦੀ ਅੱਛੇ ਤਰੀਕੇ ਨਾਲ ਜੀ?
ਉਹ ਬਿਲਕੁਲ ਹੈਗਾ ਜੀ, ਉਹ ਵੀ ਬਹੁਤ ਅੱਛਾ ਹੈ ਜੀ, ਉਹਦੇ 'ਚ ਵੀ ਕੋਈ ਕਮੀ ਪੇਸ਼ੀ ਨਹੀਂ ਹੈਗੀ, ਠੀਕ ਹੈ। ਉਹ ਸਰਕਾਰ ਵੀ ਉਹਨੂੰ ਮਦਦ ਕਰਦੀ ਹੈ, ਪ੍ਰਾਈਵੇਟ ਬੰਦੇ ਵੀ ਮਦਦ ਕਰਦੇ ਨੇ, ਪਰ ਉਹ ਥੋੜ੍ਹਾ ਛੋਟਾ ਹੈ। ਜਦਕਿ ਜਿਹੜੇ ਜਿਹੜੇ ਓਲਡ ਏਜ ਬੰਦੇ ਨੇ, ਜਿਹੜੇ ਵਿਕਟਮਸ ਨੇ ਖਾਸ ਕਰਕੇ, ਉਹਨਾਂ ਦੀ ਸੰਖਿਆ ਬਹੁਤ ਜ਼ਿਆਦਾ ਹੈ। ਤੁਹਾਨੂੰ ਸੜਕਾਂ 'ਤੇ ਤੁਰੇ ਮਿਲ ਜਾਣਗੇ। ਉਹ ਸੜਕਾਂ 'ਤੇ ਤੁਰੇ ਮਿਲੇ, ਜਦੋਂ ਅਸੀਂ ਉਹਨਾਂ ਨੂੰ ਦੇਖਦੇ ਹਾਂ ਸਾਨੂੰ ਲੱਗਦਾ ਵੀ ਸਾਡੇ ਮਾਂ ਬਾਪ ਨੇ ਉਹ।
ਸਰ, ਆਲਰੇਡੀ ਇੱਕ ਭਗੌਰ ਗਊਸ਼ਾਲਾ ਵਾ, ਬਹੁਤ ਬੁਰਾ ਹਾਲ ਆ ਉੱਥੇ।
ਅਤੇ
ਜੇ ਆਪਾਂ ਰਲ ਕੇ ਉੱਥੇ ਹੀ ਮਦਦ ਕੀਤੀ ਜਾਵੇ, ਉਹਨੂੰ ਹੀ ਸਟੈਬਲਿਸ਼ ਕੀਤਾ ਜਾਵੇ, ਕਾਫੀ ਬੜੀ ਹੈ, ਮੰਦਿਰ ਵੀ ਹੈ ਉਹਦੇ ਵਿੱਚ।
ਤੁਹਾਡੇ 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 ਸਵਾਲ ਦੇ ਵਿੱਚ ਮੇਰਾ ਮੇਰਾ ਜਵਾਬ ਹੈ ਜੀ। ਤੁਸੀਂ ਬੋਲਤਾ ਵੀ ਬੁਰਾ ਹਾਲ ਹੈ, ਅਸੀਂ ਉਹ ਬੁਰੇ ਹਾਲ ਵਾਲੀ ਜਿਹੜੀ ਜਿਹੜੇ ਸਿਸਟਮ ਨੂੰ ਉਹਨੂੰ ਅਸੀਂ ਬਦਲਣਾ ਚਾਹੁੰਦੇ ਹਾਂ।
ਸਰ, ਉਹਨੂੰ ਹੀ ਮੇਨਟੇਨ ਕਿਉਂ ਨਹੀਂ ਕਰਨਾ ਚਾਹੁੰਦੇ ਤੁਸੀਂ?
ਉਹ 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 ਕਰ ਰਹੇ ਨੇ ਜੀ, ਉਹਨਾਂ ਦੇ ਉੱਥੇ ਉਹਨਾਂ ਦੇ ਅਹੁਦੇਦਾਰ ਹੈਗੇ ਨੇ, ਜੋ ਉਹਨੂੰ ਮੇਨਟੇਨ ਕਰਨ ਦਾ ਮਸਲਾ ਹੈ ਜੀ, ਉਹ ਸਾਨੂੰ ਸਾਨੂੰ ਉਹ ਵੀ ਦੇ ਦੇਣਾ, ਅਸੀਂ ਉਹ ਵੀ ਮੇਨਟੇਨ ਕਰ ਲੈਂਦੇ ਹਾਂ, ਸਾਨੂੰ ਉਹ ਵੀ ਕੋਈ ਫਰਕ ਨਹੀਂ ਹੈਗਾ। ਸਾਨੂੰ ਤੁਸੀਂ ਟੇਕ ਓਵਰ ਕਰਾ ਦਿਓ,
ਭੱਲਾ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਸ਼ਰਮ ਖੋਲ੍ਹਣਾ ਹੈ, ਕਿ ਇਹ ਨਹੀਂ ਤੁਹਾਡੀ ਸੰਸਥਾ ਕਰੂਗੀ ਕਿ ਬੱਚਿਆਂ ਨੂੰ ਗਿਆਨ ਹੀ ਇਹੋ ਜਿਹਾ ਦੇਈ ਜਾਏ ਕਿ ਇਹਦੀ ਨੌਬਤ ਹੀ ਨਾ ਆਵੇ ਖੋਲ੍ਹਣ ਦੀ?
ਉਹ ਵੀ ਦੇਣਾ ਜੀ। ਦੇਖੋ ਦੇਖੋ ਇੱਕ ਇੱਕ ਜਿਹੜਾ ਮਸਲਾ ਪਹਿਲਾਂ ਹੀ ਇੱਕ ਇੱਕ ਮਸਲਾ ਜਿਹੜਾ ਵਿਗੜ ਚੁੱਕਿਆ, ਜੋ ਇੱਕ ਸੜਕਾਂ ਦੇ ਉੱਤੇ ਬਜ਼ੁਰਗ ਤੁਰਿਆ ਫਿਰਦਾ ਜਾਂ ਬੇਘਰ ਹੈ ਜਾਂ ਜਿਹਨੂੰ ਪੁੱਛਿਆ ਨਹੀਂ ਜਾ ਰਿਹਾ ਹੈਗਾ, ਉਹਨੂੰ ਸਾਂਭਣਾ ਵੀ ਜ਼ਰੂਰੀ ਹੈ।
ਹਾਂਜੀ।
ਅਤੇ ਉਹ ਤਾਂ ਅਸੀਂ ਪਹਿਲਾਂ ਹੀ ਦੱਸ ਰਹੇ ਹਾਂ ਕਿ ਅਸੀਂ ਇਸ ਇੱਕ ਗੁਰੂਕੁਲ ਗੁਰੂਕੁਲ ਦਾ ਮੇਰੇ ਖਿਆਲ ਨਾਲ ਸਾਰੇ ਸਾਰੇ ਦੁਨੀਆ ਨੂੰ ਪਤਾ ਕਿ ਗੁਰੂਕੁਲ ਦਾ ਕੰਸੈਪਟ ਕੀ ਹੈ, ਕਿ ਤੁਹਾਡੇ ਬੱਚਿਆਂ ਦੇ ਵਿੱਚ ਮੋਰਲ ਦਿੱਤੇ ਜਾਣ, ਉਹਨਾਂ ਨੂੰ ਚੰਗੀ ਸਿਹਤ ਦਿੱਤੀ ਜਾਵੇ, ਅਤੇ ਉਹ ਤਾਂ ਉਹਦੇ ਨਾਲ ਘਟੂਗਾ ਜੀ। ਪਰ ਜਿਹੜੇ ਪਹਿਲਾਂ ਆਲਰੇਡੀ ਜਿਨ੍ਹਾਂ ਨੂੰ ਜਿਹੜੇ ਜਿਹੜੇ ਦੁਖੀ ਫਿਰ ਰਹੇ ਨੇ, ਉਹਨਾਂ ਨੂੰ ਵੀ ਤਾਂ ਸਾਂਭਣਾ ਜੀ ਕਿਸੇ ਨਾ ਕਿਸੇ ਨੇ।
ਭੱਲਾ ਸਾਹਿਬ, ਕਿੰਨੇ ਦੇਰ ਦਾ ਕਨਸੈਪਟ ਹੈ ਤੇ ਕਿੰਨਾ ਫੰਡ ਤੁਹਾਨੂੰ ਚਾਹੀਦਾ ਵਾ, ਤੁਹਾਡਾ ਕੀ ਟਾਰਗੇਟ ਆ?
ਫੰਡ ਬਾਰੇ ਸਾਡੇ ਜਿਹੜੇ ਪ੍ਰਧਾਨ ਜੀ ਨੇ ਸੁਧੀਰ ਜੋਸ਼ੀ ਜੀ, ਉਹ ਦੱਸ ਕੇ ਹਟੇ ਨੇ ਕਿ ਅਸੀਂ ਟੀਚਾ, ਛੋਟਾ ਮੂੰਹ ਬੜੀ ਗੱਲ, ਟੀਚਾ ਅਸੀਂ ਦਸ ਕਰੋੜ ਦਾ ਰੱਖਿਆ ਤੇ ਕੋਸ਼ਿਸ਼ ਕਰਾਂਗੇ ਵੀ ਉਹਨੂੰ ਛੇਤੀ ਤੋਂ ਛੇਤੀ ਕਵਰ ਕੀਤਾ ਜਾਵੇ। ਲੋਕਾਂ ਨੂੰ ਅਸੀਂ ਜਾਵਾਂਗੇ, ਲੋਕਾਂ ਦੇ ਵਿੱਚ, ਲੋਕਾਂ ਦੀ ਕਚਹਿਰੀ ਜਾਵਾਂਗੇ, ਲੋਕਾਂ ਕੋਲ ਅਸੀਂ ਉਹਨਾਂ ਨੂੰ ਫਰਿਆਦ ਕਰਾਂਗੇ ਕਿ ਇਹ ਸਾਡੇ ਚੰਗੇ ਕੰਮ ਦੇ ਵਿੱਚ ਸਾਡਾ ਸਾਥ ਦੇਣ। ਤੇ ਸਮੇਂ ਦੀ ਸਮੇਂ ਬਾਰੇ ਕਹਿਣਾ ਬਹੁਤ ਮੁਸ਼ਕਿਲ ਹੈ ਕਿਉਂਕਿ ਸਮਾਂ ਕਿਸੇ ਦੇ ਕੰਟਰੋਲ 'ਚ ਨਹੀਂ ਹੁੰਦਾ ਹੈਗਾ। ਹੋ ਗਿਆ ਤਾਂ ਕੋਸ਼ਿਸ਼ ਇਹ ਹੋਊਗੀ ਵੀ ਜਲਦੀ ਤੋਂ ਜਲਦੀ ਇਹਨੂੰ ਖਤਮ ਕੀਤਾ ਜਾਵੇ।
ਠੀਕ ਹੈ ਭੱਲਾ ਸਾਹਿਬ, ਬੈਸਟ ਆਫ ਲੱਕ ਜੀ, thank you.
Thank you, thank you.
ਆਓ ਜੀ ਤੇਜਿੰਦਰ ਜੀ, ਆਓ। ਤੇਜਿੰਦਰ ਜੀ ਭਾਈ ਮਿਸ ਕਰਦੇ ਆਪਾਂ ਵੀ ਰੱਖ ਲੈਣੇ।
ਉਹ ਸੰਡੇ ਨੂੰ ਸੀ ਤਾਂ ਮੈਂ ਸੈਟਰਡੇ ਨੂੰ, ਬਾਈ ਸੈਟਰਡੇ ਨੂੰ ਪ੍ਰੋਗਰਾਮ ਹੈ।
ਆਓ ਜੀ ਤੇਜਿੰਦਰ ਜੀ, ਉਹ ਵੀ ਬਾਏ।